ਪੰਜਾਬ ਭਰ ਦੇ ਵਿੱਚ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੈ, ਸਵਾਰੀਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਜਿਹੇ ਦੇ ਵਿੱਚ ਤਸਵੀਰਾਂ ਜਿਹੜੀਆਂ ਨੇ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਬੱਸਾਂ ਦੀ ਰਫ਼ਤਾਰ ਰੁਕ ਜਾਣ ਤੇ ਗਰਮੀ ਦੇ ਵਿੱਚ ਸਵਾਰੀਆਂ ਦਾ ਬੁਰਾ ਹਾਲ ਹੈ। ਤਾਂ ਕਿਹਾ ਜਾ ਰਿਹਾ ਹੈ ਕਿ ਸਮੇਂ ਸਿਰ ਤਨਖਾਹ ਨਾ ਮਿਲਣ ਤੇ ਕਰਮਚਾਰੀਆਂ ਦੇ ਵੱਲੋਂ ਹੜਤਾਲ ਸ਼ੁਰੂ ਕੀਤੀ ਗਈ ਹੈ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਰੋਡਵੇਜ਼ ਅਤੇ ਪੀਆਰਟੀਸੀ ਦੇ ਕੰਟਰੈਕਟ ਵਰਕਰ ਜਿਹੜੇ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਬਾਰਾਂ ਬਾਰਾਂ ਘੰਟੇ ਕੰਮ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਸਮੇਂ ਤੇ ਤਨਖਾਹ ਨਹੀਂ ਮਿਲਦੀ, ਜਿਸ ਕਾਰਨ ਉਹਨਾਂ ਨੂੰ ਆਪਣੇ ਘਰ ਦਾ ਗੁਜ਼ਾਰਾ ਕਰਨਾ ਔਖਾ ਹੋਇਆ ਪਿਆ ਹੈ।
ਹਾਂ ਵੀ ਕੀ ਅੱਜ ਜਿਹੜਾ ਹੜਤਾਲ ਕੀਤੀ, ਕੀ ਕਾਰਨ ਸੀਗਾ ਜੀ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ। Punbus state transport worker union ਇੱਕ ਬਟਾ ਉੱਨੀ ਦਾ ਮੈਂ ਅਮ, ਡਿਪੂ ਪ੍ਰਧਾਨ ਹਾਂ। ਅੱਜ ਦਾ ਜਿਹੜਾ ਬੰਦ ਦਾ ਕਾਰਨ ਆ ਜੀ, ਇਹ ਤਨਖਾਹਾਂ ਨੂੰ ਲੈ ਕੇ ਆ ਜੀ। ਜਿਹੜੀ ਸਾਡੇ ਆਊਟਸੋਰਸ ਸਟਾਫ ਆ ਤੇ ਕੰਟਰੈਕਟ ਦਾ ਸਟਾਫ ਆ, ਉਹਨਾਂ ਦੀ ਤਨਖਾਹਾਂ ਦੇ ਵਿੱਚ ਹਰ ਵਾਰ ਦੇਰੀ ਹੁੰਦੀ ਆ। ਆ ਹੁਣ ਸਾਡੇ ਜਿਹੜੇ ਆਊਟਸੋਰਸ ਸਟਾਫ ਆ, ਉਹਨਾਂ ਦਾ ਵੀਹ ਤੋਂ ਮਹੀਨਾ ਸ਼ੁਰੂ ਹੁੰਦਾ, ਯਾਨੀ ਕਿ ਵੀਹ ਤਰੀਕ ਤੋਂ ਇੱਕੀ ਤੱਕ ਤਨਖਾਹ ਬਣਦੀ ਆ। ਆਹ ਦੂਸਰੀ ਵੀਹ ਆ ਗਈ, ਪਰ ਹਜੇ ਤੱਕ ਤਨਖਾਹ ਨਹੀਂ ਪਾਈ ਗਈ। ਇਹ ਲਗਾਤਾਰ ਅੱਜ ਦਾ ਨਹੀਂ, ਇਹ ਪਹਿਲਾਂ ਵੀ ਬਹੁਤ ਵਾਰ ਅਸੀਂ ਲਿਖਤੀ ਵੀ ਦੇ ਚੁੱਕੇ ਹਾਂ ਔਰ ਬੜੇ ਵਾਰੀ ਅਧਿਕਾਰੀਆਂ ਦੇ ਵੀ ਸਾਹਮਣੇ ਲਿਆ ਚੁੱਕੇ ਹਾਂ ਵੀ ਆਏ ਵਾਰੀ ਤਨਖਾਹ ਇੱਕ ਇੱਕ ਮਹੀਨਾ ਮਹੀਨਾ ਲੇਟ। ਪਹਿਲੀ ਗੱਲ ਤਾਂ ਤਨਖਾਹਾਂ ਬਹੁਤ ਘੱਟ ਆ ਸਾਡੇ ਵਰਕਰਾਂ ਦੀਆਂ। ਦਿਨ ਰਾਤ ਮਿਹਨਤਾਂ ਕਰਦੇ ਆ, ਅਠਾਰਾਂ ਅਠਾਰਾਂ ਘੰਟੇ ਡਿਊਟੀ ਕਰਦੇ ਆ ਤੇ ਉਹ ਵੀ ਘੱਟ ਤਨਖਾਹਾਂ ਦੇ ਵਿੱਚ। ਉਹ ਜਿਹੜੀ ਤਨਖਾਹ ਜਿਹੜੀ ਬਣਦੀ ਆ, ਉਹ ਵੀ ਸਮੇਂ ਸਿਰ ਨਹੀਂ ਮਿਲਦੀ, ਤਾਂ ਉਹ ਬੜੀਆਂ ਕਿਸੇ ਨੇ ਕੋਈ ਕਿਸ਼ਤਾਂ ਲਈਆਂ ਹੁੰਦੀਆਂ ਜਾਂ ਉਹ ਮੋੜਨੀਆਂ ਹੁੰਦੀਆਂ ਤੇ ਘਰ ਪਰਿਵਾਰ ਦਾ ਗੁਜ਼ਾਰਾ, ਬੱਚਿਆਂ ਦੀਆਂ ਫੀਸਾਂ ਜਾਂ ਵਗੈਰਾ ਭਰਨੀਆਂ ਹੁੰਦੀਆਂ। ਉਹ ਸਾਡੇ ਬਦਹਾਲ ਕਰਤੇ ਇਹਨਾਂ ਨੇ, ਹਾਲਾਤ ਬਹੁਤ ਮਾੜੇ ਹੋਏ ਆ ਮੁਲਾਜ਼ਮਾਂ ਦੇ। ਇਹਦੇ ਕਾਰਨ ਸਾਨੂੰ ਸਾਡੇ ਕੋਈ ਸ਼ੌਕ ਨਹੀਂ ਹੜਤਾਲ ਕਰਨ ਦਾ ਜਾਂ ਬੰਦ ਕਰਨ ਦਾ, ਇਹ ਮਜਬੂਰੀ ਬਣ ਜਾਂਦੀ ਆ, ਕਿਉਂਕਿ ਸਰਕਾਰ ਤੇ ਕੋਈ ਕੰਨਾਂ ਤੇ ਜੂੰ ਨਹੀਂ ਸਰਕਦੀ। ਵਾਰ-ਵਾਰ ਹੀ ਇਹ ਇਸੇ ਤਰ੍ਹਾਂ ਹੁੰਦਾ ਵੀ ਆਏ ਮਹੀਨੇ ਜਿਹੜੀ ਤਨਖਾਹ ਉਹ ਵੀਹ ਵੀਹ ਇੱਕ ਇੱਕ ਮਹੀਨਾ ਮਹੀਨਾ ਲੇਟ ਹੋ ਜਾਂਦੀ ਹੈ, ਵੀਹ ਵੀਹ ਪੱਚੀ ਪੱਚੀ ਦਿਨ ਲੇਟ ਆਉਂਦੀ ਹੈ। ਇਸੇ ਕਰਕੇ ਅੱਜ ਜਿਹੜਾ ਉਹ ਬੰਦ ਕੀਤਾ ਗਿਆ।
ਜੇ ਅਗਰ ਤੁਹਾ- ਤੁਹਾਡੀ ਮੰਗਾਂ ਨਾ ਕੀਤੀ ਜਾਂ ਤਨਖਾਹ ਨਾ ਮਿਲੀ, ਅਗਲਾ ਕੀ ਸੰਘਰਸ਼ ਹੋਏਗਾ ਜੀ?
ਮੰਗਾਂ ਨੂੰ ਲੈ ਕੇ ਤਾਂ ਸਰ ਅਸੀਂ ਆਮ ਆਦਮੀ ਪਾਰਟੀ ਨੂੰ ਸੱਤਾ ਦੇ ਵਿੱਚ ਲੈ ਕੇ ਆਏ ਸੀ। ਲਗਾਤਾਰ ਸੋਲਾਂ ਸੋਲਾਂ ਸਾਲ ਤੋਂ ਅਸੀਂ ਮਹਿਕਮੇ ਦੇ ਵਿੱਚ ਕੰਮ ਕਰ ਰਹੇ ਹਾਂ। ਸੋ ਕਈ ਸਾਡੇ ਸਾਥੀ ਰਿਟਾਇਰ ਹੋ ਕੇ ਵੀ ਘਰੇ ਜਾ ਵੜਿਆ। ਕਈ ਦੋ ਤਰ੍ਹਾਂ ਦੀਆਂ ਕੈਟਾਗਰੀਆਂ ਕੰਮ ਕਰ ਰਹੀਆਂ, ਇੱਕ ਆਊਟਸੋਰਸ ਦੇ ਤਹਿਤ ਜਿਹੜੇ ਮੁਲਾਜ਼ਮ ਸਾਡੇ ਕੰਮ ਕਰ ਰਹੇ ਆ ਰੋਡਵੇਜ ਦੇ ਵਿੱਚ, ਪਨਬੱਸ ਦੇ ਵਿੱਚ, ਇੱਕ ਕੰਟਰੈਕਟ ਤੇ ਆ। ਸੋ ਸਰਕਾਰ ਨੇ ਵਾਰ-ਵਾਰ ਉਹਨਾਂ ਨੂੰ ਲਾਰੇ ਲਾਏ ਆ ਵੀ ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ। ਇਹ ਸਰਕਾਰ ਨੇ ਵੀ ਸਾਥੋਂ ਸਮਾਂ ਮੰਗਿਆ ਸੀ ਵੀ ਅਸੀਂ ਤੁਹਾਡਾ ਆਉਂਦਿਆਂ ਸਾਰ ਜਿਹੜਾ ਤੁਹਾਡਾ ਕੰਮ ਆ ਜਿਹੜਾ ਅਸੀਂ ਪਹਿਲ ਦੇ ਆਧਾਰ 'ਤੇ ਤੁਹਾਨੂੰ ਰੈਗੂਲਰ ਕਰਾਂਗੇ, ਪਰ ਉਹ ਸਮਾਂ ਦੇਣ ਦੇ ਬਾਵਜੂਦ ਅੱਜ ਬਹੁਤ ਘੱਟੋ ਘੱਟ ਵੀ ਦੋ ਤਿੰਨ ਸਾਲ ਇਹ ਸਰਕਾਰ ਨੇ ਵੀ ਲੰਘਾ ਲਏ, ਪਰ ਗੋਂਗਲੂਆਂ ਤੋਂ ਮਿੱਟੀ ਝਾੜੀ ਆ। ਨਿਰਾ ਖੋਖਲੇ ਦਾਅਵੇ ਸਾਬਤ ਹੋਏ ਆ। ਇਹਨਾਂ ਨੇ ਬੱਸਾਂ ਜਿਹੜੀਆਂ ਰੋਡਵੇਜ ਦੇ ਵਿੱਚ ਮਰਜ ਕੀਤੀਆਂ ਸੀ ਔਰ ਨਾਲ ਜਿਹੜੇ ਪਿਛਲੇ ਡਾਇਰੈਕਟਰ ਸਾਹਿਬ ਸੀ, ਉਹਨਾਂ ਨੇ ਇਹ ਕਿਹਾ ਸੀ ਵੀ ਤੁਹਾਨੂੰ ਜਿਹੜਾ ਇਹਦੇ 'ਚ ਮਰਜ ਕਰਕੇ ਜਿਹੜੇ ਕੰਟਰੈਕਟ ਵਾਲਾ ਸਟਾਫ ਆ, ਉਹਨਾਂ ਦੀ ਤਨਖਾਹ ਜਿਹੜੀ ਰੋਡਵੇਜ ਖਜ਼ਾਨੇ ਵਿੱਚੋਂ ਦਿੱਤੀ ਜਾਊਗੀ।
ਪਰ ਉਹ ਵੀ ਹਜੇ ਤੱਕ ਜਿਹੜਾ ਹੋਇਆ ਵਿਆ ਬਕਾਇਦਾ ਬਜਟ ਦੇ ਵਿੱਚ ਰਿਲੀਜ਼ ਵੀ ਹੋ ਗਿਆ ਬਜਟ, ਪਰ ਉਹ ਤਨਖਾਹ ਇਹਨਾਂ ਨੇ ਪਾਉਣੀ ਕੀ ਕੋਈ ਵੀ ਕਾਰਵਾਈ ਉੱਤੇ ਨਹੀਂ ਕੀਤੀ। ਉਹ ਜਿਉਂਦਾ ਤਿਉਂਦਾ ਮਸਲੇ ਉਵੇਂ ਖੜੇ ਆ। ਸੋ ਨਾ ਕੋਈ ਅਧਿਕਾਰੀ, ਨਾ ਕੋਈ ਸਰਕਾਰ ਦਾ ਜਾਂ ਮੰਤਰੀ ਇਸ ਵੱਲ ਸੁਹਿਰਦੀ ਹੈ ਨਹੀਂ ਵੀ ਅਸੀਂ ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ ਜਿਹੜੇ ਸਾਡੇ ਵਰਕਰ ਕਰ ਰਹੇ ਆ ਉਹਨਾਂ ਦੀਆਂ ਕੀ ਮੰਗਾਂ। ਨਾ ਸਾਨੂੰ ਕੋਈ, ਅਸੀਂ ਕੋਈ ਸੰਘਰਸ਼ ਵੀ ਕਰਦੇ ਆ ਤਾਂ ਉਹ ਮੀਟਿੰਗ ਦਿੱਤੀ ਜਾਂਦੀ ਤੇ ਪਰ ਕੋਈ ਉਹਦੇ ਤੇ ਹੱਲ ਨਹੀਂ ਹੁੰਦਾਗਾ। ਸਾਨੂੰ ਹੋਰ ਤਾਂ ਹੋਰ ਸਾਨੂੰ ਤਨਖਾਹ ਵੀ ਇਹੋ ਜਿਹੇ ਡਿਪੂ ਬੰਦ ਕਰ ਕਰਕੇ ਸਾਨੂੰ ਆਪਦਾ ਨੁਕਸਾਨ ਕਰਕੇ ਪਵਾਉਣੀ ਪੈਂਦੀ।
Sky News Punjab ਦੇ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ।